Dhaliwal ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰੀਕੇ ਤਸਵੀਰ ਰੱਖੀ, ਬੜਾ ਇਕੱਠ ਕਰ ਗਿਆ ਸਰ?
ਇਹ ਇੱਕ ਬੂਥ ਦਾ ਇਕੱਠ ਜਿਹੜਾ ਅੱਜ ਸ਼ਾਮ ਨੂੰ ਦੂਜੇ ਬੂਥ ਦਾ ਸੰਜੇ ਸਿੰਘ ਹੋਣੀ ਆ ਰਹੇ। ਅਸੀਂ ਬੂਥ ਵਾਈਜ਼ ਕਰਦੇ ਹਾਂ, ਬਹੁਤ ਵਧੀਆ ਰਿਸਪੌਂਸ ਤੁਸੀਂ ਆਪ ਹੀ ਦੇਖ ਲਿਆ। ਕੋਈ ਇਹ ਨਹੀਂ ਕਿ ਕੋਈ ਫੜ ਕੇ ਲਿਆਂਦਾ, ਕੋਈ ਇਹ ਨਹੀਂ ਕਿ ਕੋਈ ਬਾਹਰੋਂ ਬੰਦਾ, ਕੁਛ ਨਹੀਂ। ਇਹ ਬੂਥ ਵਾਈਜ਼ ਮੀਟਿੰਗਾਂ ਕਰ ਰਹੇ, ਬਹੁਤ ਪਲਾਨ ਨਾਲ ਕਰ ਰਹੇ, ਵਧੀਆ ਢੰਗ ਨਾਲ ਕਰ ਰਹੇ। ਹਾਂ, ਔਰ ਇੱਥੋਂ ਪਾਰਟੀ ਦਾ ਉਮੀਦਵਾਰ ਬਹੁਤ ਵੱਡੀ ਲੀਡ ਨਾਲ ਜਿੱਤੂਗਾ, ਤੁਸੀਂ ਦੇਖੋ।
ਲੋਕੀ ਦੱਸਦੇ, ਸਮੱਸਿਆਵਾਂ ਦੱਸਦੇ ਕੋਈ ਕਿਹੜੀਆਂ ਨੇ ਉਹਨਾਂ ਦੀ?
ਲੋਕਲ ਸਮੱਸਿਆਵਾਂ ਨੇ, ਉਹ ਕਰ ਰਹੇ ਆਪਾਂ, ਮਤਲਬ ਜਲਦੀ ਠੀਕ ਕਰਾਂਗੇ। ਉਹ ਤਾਂ ਸੀਵਰੇਜ ਦੀ ਮੇਨ ਪ੍ਰੋਬਲਮ ਹੈ ਇੱਥੇ, ਉਹ ਸਾਰੇ ਹੀ ਥਾਵਾਂ ਤੇ ਹੈਗੀ ਆ। ਸੀਵਰੇਜ ਸ਼ਹਿਰਾਂ ਦੇ ਵਿੱਚ ਬੜਾ ਪੁਰਾਣਾ ਹੈ, ਉਹਦੇ ਕਰਕੇ ਪ੍ਰੋਬਲਮ ਆ ਰਹੀ। ਉਹ ਸਾਰਾ ਹੀ ਸੀਐਮ ਸਾਹਿਬ ਨੇ ਇਲੈਕਸ਼ਨ ਤੋਂ ਬਾਅਦ ਹੁਣ ਠੀਕ ਕਰਾ ਦੇਣਾ।
ਲੱਗਦਾ ਕੋਈ ਟੱਕਰ ਵਿੱਚ ਹੈਗਾ ਸਾਹਮਣੇ?
ਉਹ ਨਾ ਕੋਈ ਲੱਗਾ ਤੁਹਾਨੂੰ ਟੱਕਰ ਵਾਲੀ ਗੱਲ, ਇੱਥੇ ਤਾਂ ਕੋਈ ਘਰ ਹੀ ਨਹੀਂ ਜਿੱਥੋਂ ਨਹੀਂ ਆਇਆ, ਸਾਰੇ ਲੋਕ ਘਰਾਂ ਤੋਂ ਆਏ। ਸਮਝਦੇ ਕਿ ਗੱਲ ਇਸ?
ਅੱਛਾ, ਇੱਥੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖ
ਨਹੀਂ, ਲੋਕ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਦੇਖੋ, ਇਹਨਾਂ ਬੰਦਿਆਂ ਨੇ ਧੋਖਾ ਕੀਤਾ, ਗਦਾਰੀ ਕੀਤੀ ਆ। 22 ਦੇ ਵਿੱਚ ਇੰਨੀਆਂ ਲੋਕਾਂ ਨੇ ਵੋਟਾਂ ਪਾਈਆਂ ਸੀ, ਦੁਬਾਰਾ ਲੋਕਾਂ ਨੂੰ ਇਲੈਕਸ਼ਨ 'ਚ ਧੱਕਤਾ, ਸੋ ਇਹਦੀ ਸਜ਼ਾ ਜਿਹੜੀ ਆ ਉਹ ਇਹਨਾਂ ਨੂੰ ਮਿਲਣੀ ਚਾਹੀਦੀ ਆ ਕਿ ਦੁਬਾਰਾ ਇਦਾਂ ਦੀ ਸਜ਼ਾ ਮਿਲਣੀ ਚਾਹੀਦੀ ਕਿ ਮੁੜ ਕੇ ਕੋਈ ਬੰਦਾ ਹਿੰਮਤ ਨਾ ਕਰੇ ਕਿ ਉਹ ਜਿਹੜਾ ਫਿਰ ਦੁਬਾਰਾ ਇਦਾਂ ਦਾ ਦਲਬਦਲੀ ਕਰਕੇ ਨੁਕਸਾਨ ਕਰੇ।
ਅੱਛਾ, candidate ਕਿਵੇਂ ਲੱਗ ਰਿਹਾ ਤੁਹਾਨੂੰ ਜਿਹੜੇ ਤਮਾਮ ਨੇ? ਤੁਹਾਡਾ candidate ਕੀ ਫਰਕ ਕੀ ਸਾਰਿਆਂ 'ਚ?
ਨਹੀਂ, ਮੈਨੂੰ ਲੱਗਦਾ ਕਿ ਜਿਹੜਾ candidate ਹੈ ਸਾਡਾ ਭਗਤ ਜੀ, ਉਹ ਬਹੁਤ ਵਧੀਆ candidate ਨੇ। ਉਹਨਾਂ ਦਾ ਜਾਤੀ ਮਤਲਬ ਜਿਹੜਾ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਪਿਤਾ ਜੀ ਦਾ ਬਹੁਤ ਵਧੀਆ ਇੱਥੇ ਦਾ ਗੁੱਡ।
ਤਾਂ ਬਿਲਕੁਲ ਕੁਲਦੀਪ ਸਿੰਘ Dhaliwal ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਤੇ ਵੱਡਾ ਇਕੱਠ ਜਿਹੜਾ ਹੈਗਾ ਇਸ ਇਲਾਕੇ ਵਿੱਚ ਹੋਇਆ, ਜਿੱਥੇ ਕਿ ਅੱਜ ਚੋਣ ਮੁਹਿੰਮ ਜਿਹੜੀ ਚੱਲ ਰਹੀ ਹੈ ਤੇ ਬੀਬਾ ਗੁਰਪ੍ਰੀਤ ਕੌਰ ਜੋੜੇ ਨੇ ਉਸ ਵਿੱਚ ਪਹੁੰਚੇ ਸੀਗੇ ਅਤੇ ਲੋਕਾਂ ਨੂੰ ਸੰਬੋਧਿਤ ਕੀਤਾ ਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਕਰਨ ਦੀ ਅਪੀਲ ਕੀਤੀ ਹੈ। ਫਿਲਹਾਲ ਵੇਖਦੇ ਹਾਂ ਕਿ ਲੋਕ ਜਿੱਤ ਦਾ ਸਿਹਰਾ ਕਿਸ ਦੇ ਸਿਰ ਤੇ ਬੰਨ੍ਹਦੇ ਨੇ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ। Dhaliwal ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰੀਕੇ ਤਸਵੀਰ ਰੱਖੀ, ਬੜਾ ਇਕੱਠ ਕਰ ਗਿਆ ਸਰ?
ਇਹ ਇੱਕ ਬੂਥ ਦਾ ਇਕੱਠ ਜਿਹੜਾ ਅੱਜ ਸ਼ਾਮ ਨੂੰ ਦੂਜੇ ਬੂਥ ਦਾ ਸੰਜੇ ਸਿੰਘ ਹੋਣੀ ਆ ਰਹੇ। ਅਸੀਂ ਬੂਥ ਵਾਈਜ਼ ਕਰਦੇ ਹਾਂ, ਬਹੁਤ ਵਧੀਆ ਰਿਸਪੌਂਸ ਤੁਸੀਂ ਆਪ ਹੀ ਦੇਖ ਲਿਆ। ਕੋਈ ਇਹ ਨਹੀਂ ਕਿ ਕੋਈ ਫੜ ਕੇ ਲਿਆਂਦਾ, ਕੋਈ ਇਹ ਨਹੀਂ ਕਿ ਕੋਈ ਬਾਹਰੋਂ ਬੰਦਾ, ਕੁਛ ਨਹੀਂ। ਇਹ ਬੂਥ ਵਾਈਜ਼ ਮੀਟਿੰਗਾਂ ਕਰ ਰਹੇ, ਬਹੁਤ ਪਲਾਨ ਨਾਲ ਕਰ ਰਹੇ, ਵਧੀਆ ਢੰਗ ਨਾਲ ਕਰ ਰਹੇ। ਹਾਂ, ਔਰ ਇੱਥੋਂ ਪਾਰਟੀ ਦਾ ਉਮੀਦਵਾਰ ਬਹੁਤ ਵੱਡੀ ਲੀਡ ਨਾਲ ਜਿੱਤੂਗਾ, ਤੁਸੀਂ ਦੇਖੋ।
ਲੋਕੀ ਦੱਸਦੇ, ਸਮੱਸਿਆਵਾਂ ਦੱਸਦੇ ਕੋਈ ਕਿਹੜੀਆਂ ਨੇ ਉਹਨਾਂ ਦੀ?
ਲੋਕਲ ਸਮੱਸਿਆਵਾਂ ਨੇ, ਉਹ ਕਰ ਰਹੇ ਆਪਾਂ, ਮਤਲਬ ਜਲਦੀ ਠੀਕ ਕਰਾਂਗੇ। ਉਹ ਤਾਂ ਸੀਵਰੇਜ ਦੀ ਮੇਨ ਪ੍ਰੋਬਲਮ ਹੈ ਇੱਥੇ, ਉਹ ਸਾਰੇ ਹੀ ਥਾਵਾਂ ਤੇ ਹੈਗੀ ਆ। ਸੀਵਰੇਜ ਸ਼ਹਿਰਾਂ ਦੇ ਵਿੱਚ ਬੜਾ ਪੁਰਾਣਾ ਹੈ, ਉਹਦੇ ਕਰਕੇ ਪ੍ਰੋਬਲਮ ਆ ਰਹੀ। ਉਹ ਸਾਰਾ ਹੀ ਸੀਐਮ ਸਾਹਿਬ ਨੇ ਇਲੈਕਸ਼ਨ ਤੋਂ ਬਾਅਦ ਹੁਣ ਠੀਕ ਕਰਾ ਦੇਣਾ।
ਲੱਗਦਾ ਕੋਈ ਟੱਕਰ ਵਿੱਚ ਹੈਗਾ ਸਾਹਮਣੇ?
ਉਹ ਨਾ ਕੋਈ ਲੱਗਾ ਤੁਹਾਨੂੰ ਟੱਕਰ ਵਾਲੀ ਗੱਲ, ਇੱਥੇ ਤਾਂ ਕੋਈ ਘਰ ਹੀ ਨਹੀਂ ਜਿੱਥੋਂ ਨਹੀਂ ਆਇਆ, ਸਾਰੇ ਲੋਕ ਘਰਾਂ ਤੋਂ ਆਏ। ਸਮਝਦੇ ਕਿ ਗੱਲ ਇਸ?
ਅੱਛਾ, ਇੱਥੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖ
ਨਹੀਂ, ਲੋਕ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਦੇਖੋ, ਇਹਨਾਂ ਬੰਦਿਆਂ ਨੇ ਧੋਖਾ ਕੀਤਾ, ਗਦਾਰੀ ਕੀਤੀ ਆ। 22 ਦੇ ਵਿੱਚ ਇੰਨੀਆਂ ਲੋਕਾਂ ਨੇ ਵੋਟਾਂ ਪਾਈਆਂ ਸੀ, ਦੁਬਾਰਾ ਲੋਕਾਂ ਨੂੰ ਇਲੈਕਸ਼ਨ 'ਚ ਧੱਕਤਾ, ਸੋ ਇਹਦੀ ਸਜ਼ਾ ਜਿਹੜੀ ਆ ਉਹ ਇਹਨਾਂ ਨੂੰ ਮਿਲਣੀ ਚਾਹੀਦੀ ਆ ਕਿ ਦੁਬਾਰਾ ਇਦਾਂ ਦੀ ਸਜ਼ਾ ਮਿਲਣੀ ਚਾਹੀਦੀ ਕਿ ਮੁੜ ਕੇ ਕੋਈ ਬੰਦਾ ਹਿੰਮਤ ਨਾ ਕਰੇ ਕਿ ਉਹ ਜਿਹੜਾ ਫਿਰ ਦੁਬਾਰਾ ਇਦਾਂ ਦਾ ਦਲਬਦਲੀ ਕਰਕੇ ਨੁਕਸਾਨ ਕਰੇ।
ਅੱਛਾ, candidate ਕਿਵੇਂ ਲੱਗ ਰਿਹਾ ਤੁਹਾਨੂੰ ਜਿਹੜੇ ਤਮਾਮ ਨੇ? ਤੁਹਾਡਾ candidate ਕੀ ਫਰਕ ਕੀ ਸਾਰਿਆਂ 'ਚ?
ਨਹੀਂ, ਮੈਨੂੰ ਲੱਗਦਾ ਕਿ ਜਿਹੜਾ candidate ਹੈ ਸਾਡਾ ਭਗਤ ਜੀ, ਉਹ ਬਹੁਤ ਵਧੀਆ candidate ਨੇ। ਉਹਨਾਂ ਦਾ ਜਾਤੀ ਮਤਲਬ ਜਿਹੜਾ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਪਿਤਾ ਜੀ ਦਾ ਬਹੁਤ ਵਧੀਆ ਇੱਥੇ ਦਾ ਗੁੱਡ।
ਤਾਂ ਬਿਲਕੁਲ Kuldeep ਸਿੰਘ Dhaliwal ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਤੇ ਵੱਡਾ ਇਕੱਠ ਜਿਹੜਾ ਹੈਗਾ ਇਸ ਇਲਾਕੇ ਵਿੱਚ ਹੋਇਆ, ਜਿੱਥੇ ਕਿ ਅੱਜ ਚੋਣ ਮੁਹਿੰਮ ਜਿਹੜੀ ਚੱਲ ਰਹੀ ਹੈ ਤੇ ਬੀਬਾ ਗੁਰਪ੍ਰੀਤ ਕੌਰ ਜੁੜੇ ਨੇ, ਉਸ ਵਿੱਚ ਪਹੁੰਚੇ ਸੀਗੇ ਅਤੇ ਲੋਕਾਂ ਨੂੰ ਸੰਬੋਧਿਤ ਕੀਤਾ ਹੈ ਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਕਰਨ ਦੀ ਅਪੀਲ ਕੀਤੀ ਹੈ। ਫਿਲਹਾਲ ਵੇਖਦੇ ਹਾਂ ਕਿ ਲੋਕ ਜਿੱਤ ਦਾ ਸਿਹਰਾ ਕਿਸ ਦੇ ਸਿਰ ਤੇ ਬੰਨ੍ਹਦੇ ਨੇ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।